ਦਾਨੀ ਸੰਸਥਾ ਪਰਿਵਾਰ ਵਿਛੋੜਾ ਪਬਲਿਕ ਸਕੂਲ, ਜਿਹੜਾ ਕਿ ਉਸ ਪਵਿੱਤਰ ਸਥਾਨ ਪਰਿਵਾਰ ਵਿਛੋੜਾ ਗੁਰਦੁਆਰਾ ਸਾਹਿਬ ਦੇ ਬਿਲਕੁਲ ਨਜ਼ਦੀਕ ਜਿਹੜਾ ਹੈਗਾ ਸਥਿਤ ਹੈਗਾ। ਚਾਰੇ ਪਾਸੇ ਗ੍ਰੀਨਰੀ ਹੈ। ਵਿੱਦਿਆ ਦੀ ਦਾਨੀ ਇਹ ਸੰਸਥਾ ਲੰਬੇ ਸਮੇਂ ਤੋਂ ਸੇਵਾ ਕਰ ਰਹੀ ਹੈ ਔਰ SGPC ਦੀ ਇਹ ਮਾਣਮੱਤੀ ਸੰਸਥਾ, ਜਿੱਥੇ ਹਰ ਤਰ੍ਹਾਂ ਦੀਆਂ ਫੈਸਿਲਿਟੀਆਂ ਜਿਹੜੀਆਂ ਹੈਗੀਆਂ, ਹੈ ਤਾਂ ਇਹ ਪੇਂਡੂ ਏਰੀਆ ਦੇ ਵਿੱਚ, ਲੇਕਿਨ ਫੈਸਿਲਿਟੀਆਂ ਜਿਹੜੀਆਂ ਹੈਗੀਆਂ ਉਹ ਹਰ ਤਰ੍ਹਾਂ ਦੀਆਂ ਇੱਥੇ ਅਵੇਲੇਬਲ ਹੈਗੀਆਂ। ਇੰਗਲਿਸ਼ ਮੀਡੀਅਮ ਸਕੂਲ ਹੈ। ਗੱਲ ਕਰ ਰਹੇ ਹਾਂ ਮੈਡਮ ਦੇ ਨਾਲ। ਮੈਡਮ, ਸਵਾਗਤ ਹੈ ਤੁਹਾਡਾ।
Thank you ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਡਮ, ਕੀ ਕਹਿਣਾ ਚਾਹੋਗੇ ਕਿ ਇਹ ਸੰਸਥਾ ਜਿਹੜੀ ਦਿਨ ਰਾਤ ਦੀ ਪਰਵਾਹ ਕੀਤੇ ਬਿਨਾਂ ਸੇਵਾ ਕਰ ਰਹੀ ਹੈਗੀ ਆ ਬੱਚਿਆਂ ਦੀ, ਔਰ ਪ੍ਰਿੰਸੀਪਲ ਸਾਹਿਬ ਸਟਾਫ ਨੂੰ ਲੈ ਕੇ ਹਮੇਸ਼ਾ ਇਸ ਸਕੂਲ ਦੇ ਵਿੱਚ ਕੋਈ ਨਾ ਕੋਈ ਕ੍ਰੀਏਟਿਵਿਟੀ ਚੱਲਦੀ ਰਹਿੰਦੀ ਹੈਗੀ ਆ, ਚਾਹੇ ਉਹ ਕੋਈ ਇਨਫਰਾਸਟ੍ਰਕਚਰ ਦੇ ਵਿੱਚ ਵਾਧਾ ਹੋਵੇ, ਚਾਹੇ ਕੋਈ ਹੋਰ ਚੀਜ਼ ਹੋਵੇ?
ਸਰ, ਸਾਡੇ ਪ੍ਰਿੰਸੀਪਲ ਸਾਹਿਬ ਸਰਦਾਰ ਸਰਬਜੀਤ ਸਿੰਘ, ਜਿਨ੍ਹਾਂ ਨੇ ਹੁਣੇ ਪਿਛਲੇ ਸਾਲ ਇੱਥੇ ਐਜ਼ ਏ ਪ੍ਰਿੰਸੀਪਲ ਜੁਆਇਨ ਕੀਤਾ ਹੈ ਜੀ। ਇਹਨਾਂ ਦੇ ਆਉਣ ਨਾਲ ਸਾਡੇ ਸਕੂਲ ਦਿਨ ਬਰ ਦਿਨ ਦੁੱਗਣੀ ਤਰੱਕੀ ਕਰ ਰਿਹਾ ਜੀ। ਬੱਚਿਆਂ ਦੀ ਐਡਮਿਸ਼ਨਾਂ ਵੱਧ ਰਹੀਆਂ। ਪਹਿਲਾਂ ਆਉਂਦੇ ਹੀ ਇਹਨਾਂ ਨੇ ਗਰਾਊਂਡ ਦਾ ਕੰਮ ਕਰਵਾਇਆ, ਜੋ ਕਿ ਬਹੁਤ ਵੱਡੇ ਪੱਧਰ ਤੇ ਕਰਵਾਇਆ ਗਿਆ ਹੈ। ਇਲਾਕੇ ਵਿੱਚ ਇਹਨਾਂ ਨੂੰ ਬਹੁਤ ਜ਼ਿਆਦਾ ਸਲਾਹਨਾ ਕੀਤੀ ਜਾ ਰਹੀ ਹੈ ਔਰ ਸਾਡੇ ਸਕੂਲ ਵਿੱਚ ਵਿੱਦਿਆ ਦਾ ਪੱਧਰ ਬਹੁਤ ਉੱਚਾ ਹੈ ਜੀ। ਬੱਚਿਆਂ ਦੀ ਸਟਰੈਂਥ ਵੱਧ ਰਹੀ ਹੈ ਔਰ ਜੀ ਸਾਡੇ ਬੱਚੇ ਧਾਰਮਿਕ ਪ੍ਰੀਖਿਆ ਵਿੱਚ ਅੱਵਲ ਆਉਂਦੇ ਹਨ ਜੀ ਤੇ CBSE ਦਾ ਕਰਵਾ ਰਹੇ ਜੀ।
ਆਪਾਂ ਦੇਖ ਸਕਦੇ ਹਾਂ ਕਿ ਪੇਂਡੂ ਏਰੀਏ ਦੇ ਵਿੱਚ ਇਹ ਸਥਿਤ ਹੈਗਾ, ਲੇਕਿਨ ਸਹੂਲਤਾਂ, ਸ਼ਹਿਰੀ ਸਹੂਲਤਾਂ ਸਾਰੀਆਂ ਜਿਹੜੀਆਂ ਇੱਥੇ ਸਕੂਲ 'ਚ ਅਵੇਲੇਬਲ ਹੈ ਔਰ ਪ੍ਰਿੰਸੀਪਲ ਸਾਹਿਬ ਜਿਹੜੇ ਬਹੁਤ ਮਿਹਨਤ ਕਰਕੇ ਇਸ ਸਕੂਲ ਨੂੰ ਅੱਗੇ ਲੈ ਕੇ ਜਾ ਰਹੇ ਆ। ਔਰ ਅਸੀਂ ਚਾਹਾਂਗੇ ਹੁਣ ਸਾਡੇ ਨਾਲ ਮੈਡਮ ਸਾਨੂੰ ਸਾਰਾ ਸਕੂਲ ਵਿਜ਼ਿਟ ਕਰਾਉਣਗੇ। ਮੈਡਮ, ਕਾਈਂਡਲੀ ਸਾਨੂੰ ਵਿਜ਼ਿਟ ਕਰਾਓ।
ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਸਾਡੇ ਸਕੂਲ ਵਿੱਚ ਆਉਣ ਤੇ ਸਵਾਗਤ ਹੈ ਜੀ। ਅਸੀਂ ਤੁਹਾਨੂੰ ਆਪਣੇ ਸਕੂਲ ਦਾ ਵਿਜ਼ਿਟ ਕਰਵਾਉਂਦੇ ਹਾਂ ਜੀ। ਇਹ ਸਾਡੇ ਸਕੂਲ ਦਾ ਪਾਰਕ ਹੈ ਜੀ। ਇੱਥੇ ਸਾਡੇ ਬੱਚੇ ਖੇਡਦੇ ਹਨ ਤੇ ਸਾਡੇ ਸ਼੍ਰੋਮਣੀ ਕਮੇਟੀ ਦੇ ਸੈਕਟਰੀ ਸਾਹਿਬ ਸਰਦਾਰ ਸੁਖਮਿੰਦਰ ਸਿੰਘ ਜੀ ਵੱਲੋਂ ਸਾਡੇ ਸਕੂਲ ਨੂੰ ਝੂਲੇ ਵਗੈਰਾ ਤੇ ਸਾਰਾ ਕੁਝ, ਬੱਚਿਆਂ ਦੇ ਗੇਮਸ ਲਈ ਸਾਰਾ ਕੁਝ ਹਰ ਇੱਕ SGPC ਦੇ ਸਕੂਲ ਨੂੰ ਦਿੱਤਾ ਗਿਆ ਹੈ ਜੀ, ਜਿਸ ਨਾਲ ਸਾਡੇ ਬੱਚਿਆਂ ਨੂੰ ਖੇਡਣ ਵਿੱਚ ਕੋਈ ਪ੍ਰੋਬਲਮ ਨਹੀਂ ਆਉਂਦੀ, ਬੱਚੇ ਖੇਡਦੇ ਆ। ਇਹ ਸਾਡੇ ਪ੍ਰਿੰਸੀਪਲ ਸਰ ਦਾ ਰੂਮ ਹੈ ਜੀ। ਬੱਚਿਆਂ ਨੂੰ ਬੈਡਮਿੰਟਨ ਲਈ ਖੇਡਣ ਦਾ ਬਣਾਇਆ ਗਿਆ ਜੀ। ਇੱਥੇ ਵੀ ਗਰਲਸ ਤੇ ਬੁਆਏਜ਼ ਸਵੇਰੇ ਮਾਰਨਿੰਗ ਤੋਂ ਪਹਿਲੇ ਪਹਿਲੇ ਖੇਡਦੇ ਆ ਜੀ, ਬੈਡਮਿੰਟਨ ਖੇਡਿਆ ਜਾਂਦਾ ਹੈ ਜੀ। ਸਾਡਾ ਕਲੈਰੀਕਲ ਆਫਿਸ ਹੈ ਜੀ, ਇੱਥੇ ਦਫ਼ਤਰ। ਸਾਡਾ ਮਿਊਜ਼ਿਕ ਰੂਮ ਹੈ ਜੀ, ਜਿੱਥੇ ਬੱਚੇ ਸਵੇਰੇ ਆ ਕੇ ਕੀਰਤਨ ਵਗੈਰਾ ਐਕਟੀਵਿਟੀਜ਼ ਲਈ, ਫੰਕਸ਼ਨ ਲਈ ਤਿਆਰੀ ਕਰਦੇ ਆ ਜੀ। ਇਹ ਸਾਡਾ ਮਿਊਜ਼ਿਕ ਰੂਮ ਹੈ, ਉਹ ਸਾਡਾ ਸਟਾਫ ਰੂਮ ਹੈ ਜੀ ਨਾਲ। ਇਹ ਸਾਡਾ ਸਾਇੰਸ ਰੂਮ ਹੈ ਜੀ, ਜੋ ਕਿ ਪ੍ਰਿੰਸੀਪਲ ਸਾਹਿਬ ਦੇ ਆਉਣ ਤੇ ਕਰਵਾਇਆ ਗਿਆ ਜੀ। ਬੜਾ ਵਧੀਆ ਇਹਨਾਂ ਨੇ ਸਾਰਾ ਸਮਾਨ ਲਿਆਂਦਾ ਹੋਇਆ ਤੇ ਬੱਚੇ ਇੱਥੇ ਆਪਣੇ ਸਾਇੰਸ ਦੇ ਪ੍ਰੈਕਟੀਕਲਸ ਵਗੈਰਾ ਕਰਦੇ ਹਨ। UKG class ਦਾ ਰੂਮ ਹੈ ਜੀ। ਨਰਸਰੀ, LKG, UKG class ਵਿੱਚ ਬੱਚਿਆਂ ਨੂੰ ਸਰਦੀਆਂ ਵਿੱਚ ਹੀਟਰ ਵਗੈਰਾ, ਗਰਮੀਆਂ ਲਈ ਕੂਲਰ ਲਗਾਏ ਗਏ ਹਨ ਜੀ।
ਸਕੂਲ ਦੇ ਬੱਚਿਆਂ ਲਈ ਪੀਣ ਲਈ ਠੰਡਾ ਪਾਣੀ ਹੈ ਤੇ ਵਾਟਰ ਕੂਲਰ ਹੈ। ਵਾਸ਼ਰੂਮ ਬੜੇ ਸਾਫ਼ ਸੁਥਰੇ ਨਵੇਂ ਤਿਆਰ ਕਰਵਾਏ ਗਏ ਹਨ ਜੀ। ਸਾਡੇ ਬੱਚੇ ਐਕਟੀਵਿਟੀ ਕਰਦੇ ਹਨ ਤੇ ਆਪਣੇ ਹਾਊਸਿਸ ਬਣੇ ਹੋਏ ਆ ਜੀ, ਆਪਣੇ ਆਪਣੇ ਹਾਊਸਿਸ ਵਾਸਤੇ ਬੱਚੇ ਤਿਆਰ ਕਰਦੇ ਹਨ ਜੀ ਬੋਰਡ। ਇਹ ਸਾਡੇ ਬੁਆਏਜ਼ ਲਈ ਵਾਸ਼ਰੂਮ ਹੈ ਜੀ, ਜਿਹੜੇ ਪਿੱਛੇ ਸੀਗੇ ਉਹ ਗਰਲਜ਼ ਦੇ ਹੈ, ਅਲੱਗ-ਅਲੱਗ ਬੱਚਿਆਂ ਦੇ ਬਣਾਏ ਹੋਏ ਜੀ ਵਾਸ਼ਰੂਮ। ਇਸ ਸਕੂਲ ਵਿੱਚ ਬੱਚਿਆਂ ਦੇ ਹਰ ਇੱਕ ਕਲਾਸਰੂਮਸ ਦੇ ਅੱਗੇ ਗੁਰਬਾਣੀ ਦੀਆਂ ਤੁਕਾਂ ਲਿਖਵਾਈਆਂ ਗਈਆਂ ਹਨ ਜੀ, ਜਿਹੜੇ ਬੱਚੇ ਪੜ੍ਹ ਕੇ ਇਹਨਾਂ ਤੇ ਅਮਲ ਕਰਦੇ ਹਨ ਤੇ ਗੁਰਬਾਣੀ ਨਾਲ ਟੱਚ ਹੁੰਦੇ ਹਨ ਜੀ। ਸਾਡੀ ਕੰਪਿਊਟਰ ਲੈਬ ਹੈ ਜੀ, ਜਿਸ ਵਿੱਚ ਜਦੋਂ ਦੇ ਪ੍ਰਿੰਸੀਪਲ ਸਾਹਿਬ ਆਏ ਉਹਨਾਂ ਵੱਲੋਂ ਕੰਪਿਊਟਰ ਵੀ ਨਵੇਂ ਖਰੀਦੇ ਗਏ, SGPC ਵੱਲੋਂ ਵੀ ਕੰਪਿਊਟਰ ਦਿੱਤੇ ਗਏ, ਜਿੱਥੇ ਕਿ ਬੱਚੇ ਆਪਣੇ ਕੰਪਿਊਟਰ ਦੀ ਸਿੱਖਿਆ ਕਰਦੇ ਹਨ ਜੀ। ਸਕੂਲ ਦੇ ਨਰਸਰੀ ਕਲਾਸ ਦੇ ਬੱਚਿਆਂ ਦਾ ਕਲਾਸਰੂਮ ਹੈ ਜੀ, ਜਿੱਥੇ SGPC ਵੱਲੋਂ ਇਹਨਾਂ ਨੂੰ ਖੇਡਣ ਲਈ ਕਲਾਸ ਵਿੱਚ ਹੀ ਖਿਡੌਣੇ ਜੀ, ਆਪਣੇ ਟੋਇਜ਼ ਵਗੈਰਾ। ਨਾਲ ਹੀ ਇਹਨਾਂ ਦੇ ਰੈਸਟ ਕਰਨ ਲਈ ਬੱਚਿਆਂ ਨੂੰ ਇੱਕ ਸਿੰਗਲ ਬੈੱਡ ਲਗਾਇਆ ਗਿਆ ਜੀ। ਅਗਰ ਬੱਚੇ ਨੂੰ ਕੋਈ ਪ੍ਰੋਬਲਮ ਆਉਂਦੀ ਹੈ ਤੇ ਨਾਲ ਹੀ ਉਹਨਾਂ ਲਈ ਇੱਕ ਸਿੰਗਲ ਬੈੱਡ ਲਗਾਇਆ ਗਿਆ ਜੀ। ਸਭ ਤੋਂ ਵੱਡੀ ਇਹ ਗੱਲ ਹੈ ਕਿ ਸਾਨੂੰ SGPC ਵੱਲੋਂ ਸਮਾਰਟ ਕਲਾਸਰੂਮਸ ਲਈ ਬਣਵਾਇਆ ਹੋਇਆ ਸਾਰਾ ਮਟੀਰੀਅਲ ਦਿੱਤਾ ਹੋਇਆ ਜੀ। ਸ਼੍ਰੋਮਣੀ ਕਮੇਟੀ ਦੇ ਉਪਰਾਲੇ ਨਾਲ ਹੀ ਸਾਡਾ ਸਕੂਲ ਬੜਾ ਵਧੀਆ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰ ਰਿਹਾ ਜੀ। ਨਾਲ ਹੀ ਇੱਕ ਸਾਡੇ ਨਾਲ ਗੁਰਦੁਆਰਾ ਸਾਹਿਬ ਪਰਿਵਾਰ ਵਿਛੋੜਾ ਸਾਹਿਬ ਹੈ ਜੀ, ਜਿੱਥੇ ਬੱਚੇ ਜਾ ਕੇ ਮੱਥਾ ਟੇਕਦੇ ਹਨ, ਕੰਪੀਟੀਸ਼ਨ ਕਰਦੇ ਹਨ, ਗੁਰਬਾਣੀ ਵਗੈਰਾ ਸੁਣਦੇ ਹਨ ਜੀ। ਇਸ ਸਕੂਲ ਵਿੱਚ ਬੱਚਿਆਂ ਨੂੰ ਆਉਣ ਜਾਣ ਵਾਸਤੇ ਕੋਈ ਦਿੱਕਤ ਨਹੀਂ ਹੁੰਦੀ ਜੀ। ਟਰਾਂਸਪੋਰਟ ਦੀ ਸਹੂਲਤਾਂ ਦਿੱਤੀਆਂ ਗਈਆਂ ਹਨ ਜੀ SGPC ਵੱਲੋਂ। ਕੁਛ ਕੁ ਬੱਸਾਂ ਸਾਡੀਆਂ ਬੱਚਿਆਂ ਨੂੰ ਛੱਡਣ ਵਾਸਤੇ ਗਈਆਂ ਹੋਈਆਂ ਨੇ ਜੀ, ਤੇ ਬੱਸਾਂ ਦਾ ਸਾਡੇ ਕੋਲ ਫੁੱਲ ਪ੍ਰਬੰਧ ਹੈ ਜੀ।
ਪਰਿਵਾਰ ਵਿਛੋੜਾ ਸਕੂਲ ਜਿਹੜਾ ਕਿ ਉਸ ਪਵਿੱਤਰ ਸਥਾਨ ਦੇ ਉੱਤੇ ਸਥਿਤ ਹੈਗਾ, ਜਿੱਥੇ ਸਾਰੀ ਦੁਨੀਆ ਆ ਕੇ ਨਤਮਸਤਕ ਹੁੰਦੀ ਹੈ, ਸੈਕਿੰਡ ਗੁਜ਼ਾਰਦੀ ਹੈ ਪਰਿਵਾਰ ਵਿਛੋੜਾ ਸਾਹਿਬ ਗੁਰਦੁਆਰਾ 'ਚ। ਔਰ ਤੁਸੀਂ ਵਡਭਾਗੀ ਹੋ, ਉੱਥੇ ਐਜ਼ ਏ ਪ੍ਰਿੰਸੀਪਲ ਵਿੱਦਿਆ ਦਾ ਦਾਨ ਦੇ ਰਹੇ ਹੋ। ਕੀ ਕਹਿਣਾ ਚਾਹੋਗੇ?
ਸਰ, ਪਰਿਵਾਰ ਵਿਛੋੜਾ ਗੁਰਦੁਆਰਾ ਸਾਹਿਬ ਦੇ ਨਾਲ ਹੀ ਸਾਡਾ ਜਿਹੜਾ ਸਕੂਲ ਬਣਿਆ, ਪਰਿਵਾਰ ਵਿਛੋੜਾ ਪਬਲਿਕ ਸਕੂਲ, ਇਹਦਾ ਮੋਟਿਵ ਨਾਂ ਰੱਖਣ ਦਾ ਵੀ ਇਹੀ ਸੀਗਾ ਕਿ ਜਦੋਂ ਕੋਈ ਬੱਚੇ ਦੇ ਸਰਟੀਫਿਕੇਟ ਤੇ ਲਿਖਿਆ ਜਾਊਗਾ, ਉਹ ਕਿਤੇ ਬਾਹਰ ਜਾਊਗਾ, ਕਿਸੇ ਹੋਰ ਜਗ੍ਹਾ ਤੇ ਜਾਊਗਾ, ਪਤਾ ਲੱਗੇ ਵੀ ਪਰਿਵਾਰ ਵਿਛੋੜਾ, ਜਿੱਥੇ ਗੁਰੂ ਸਾਹਿਬਾਨ ਦਾ ਪਰਿਵਾਰ, ਜਿਹੜਾ ਗੁਰੂ ਸਾਹਿਬ ਦਾ ਪਰਿਵਾਰ ਸੀਗਾ, ਪਰਿਵਾਰ ਵਿਛੋੜਾ ਤਾਂ ਇਕੱਠਾ ਰਿਹਾ ਏ। ਉਹ ਤੋਂ ਬਾਅਦ ਉਹ ਤਿੰਨ ਹਿੱਸਿਆਂ 'ਚ ਵੰਡਿਆ ਗਿਆ, ਤਿੰਨ ਪਾਰਟੀਸ਼ਨ ਜਿਹੜੇ ਆ, ਤਿੰਨ ਭਾਗਾਂ 'ਚ ਸੈਪਰੇਸ਼ਨ ਹੋਏਗਾ, ਜਿਹਦੇ ਵਿੱਚੋਂ ਛੋਟੇ ਸਾਹਿਬਜ਼ਾਦੇ ਮਾਤਾ ਗੁਜਰ ਕੌਰ ਜੀ, ਛੰਨ ਬਾਬਾ ਕੁੰਮਾ ਮਾਛਕੀ ਚਲੇ ਗਏ। ਉਹ ਤੋਂ ਬਾਅਦ ਵੱਡੇ ਸਾਹਿਬਜ਼ਾਦੇ ਤੇ ਗੁਰੂ ਗੋਬਿੰਦ ਸਿੰਘ ਜੀ, ਸਾਰਿਆਂ ਨੂੰ ਪਤਾ ਹੈ Itihas ਦੇ, ਉਹ ਚਮਕੌਰ ਸਾਹਿਬ ਚਲੇ ਗਏ ਤੇ ਗੁਰੂ ਦੇ ਮਹਿਲ ਜਿਹੜੇ ਰੋਪੜ ਤੋਂ ਹੁੰਦੇ ਹੋਏ ਦਿੱਲੀ ਵੱਲ ਰਵਾਨਾ ਹੋ ਗਏ। ਇੱਥੋਂ ਤੱਕ ਗੁਰੂ ਸਾਹਿਬ ਦਾ ਪਰਿਵਾਰ ਇਕੱਠਾ ਸੀ ਤੇ ਇੱਥੋਂ ਤਿੰਨ ਹਿੱਸਿਆਂ 'ਚ ਵੰਡਣ ਕਾਰਨ ਹੀ ਇਸ ਜਗ੍ਹਾ ਦਾ ਨਾਂ ਗੁਰਦੁਆਰਾ ਪਰਿਵਾਰ ਵਿਛੋੜਾ। ਤੇ ਉਸ ਤੋਂ ਬਾਅਦ 99 ਦੇ ਵਿੱਚ ਲੋਕਾਂ ਦੀ, ਇਸ ਇਲਾਕੇ ਦੀ ਡਿਮਾਂਡ ਨੂੰ ਦੇਖਦਿਆਂ ਹੋਇਆ ਵੀ ਸ਼੍ਰੋਮਣੀ ਕਮੇਟੀ ਐਡੇ ਉੱਦਮ ਕਰਦੀ ਆ, ਸਕੂਲ ਕਾਲਜ ਖੋਲ੍ਹ ਰਹੀ ਆ, ਇਸ ਬੈਕਵਰਡ ਏਰੀਆ ਪੇਂਡੂ ਖੇਤਰ ਵਿੱਚ ਵੀ ਜਿਹੜਾ ਇੱਕ ਸ਼੍ਰੋਮਣੀ ਕਮੇਟੀ ਆਪਣਾ ਸਕੂਲ ਖੋਲ੍ਹੇ, ਜਿਹਦੇ ਨਾਲ ਬੱਚਿਆਂ ਨੂੰ ਗੁਰਸਿੱਖੀ ਨਾਲ ਜੋੜਿਆ ਜਾ ਸਕੇ।
ਸਰ, ਅਸੀਂ ਸਾਰਾ ਵਿਜ਼ਿਟ ਕੀਤਾ ਸਕੂਲ ਨੂੰ, ਸਮਾਰਟ ਕਲਾਸਰੂਮ, ਲੈਬਸ ਔਰ ਗ੍ਰੀਨਰੀ ਚਾਰੇ ਪਾਸੇ। ਕੀ ਕਹਿਣਾ ਚਾਹੋਗੇ ਕਿ ਇਹ ਸਕੂਲ ਜਿਹੜਾ ਹੈਗਾ ਉਹ ਇੱਕ ਪ੍ਰਕਿਰਤਿਕ ਸਕੂਲ ਵਾਂਗੂ ਹੈ, ਜਿੱਥੇ ਧਰਮ ਦੀਆਂ ਵਾਈਬ੍ਰੇਸ਼ਨ ਆਉਂਦੀਆਂ, ਪਵਿੱਤਰਤਾ ਦੀਆਂ, ਗ੍ਰੀਨਰੀ ਪੂਰੀ ਆ, ਇਕਾਂਤ ਜਗ੍ਹਾ ਹੈ ਜਿੱਥੇ ਬਿਲਕੁਲ ਸ਼ੋਰ ਸ਼ਰਾਬਾ ਨਹੀਂ ਹੈ ਔਰ ਟੀਚਰਸ ਜਿਹੜੇ 100% ਆਪਣਾ ਡਿਵੋਸ਼ਨ ਦੇ ਕੇ ਔਰ SGPC ਜਿਹਦਾ ਇੱਕ ਮੰਤਵ ਹੈਗਾ ਕਿ ਅਸੀਂ ਵਿੱਦਿਆ ਨੂੰ ਇੰਨੀ ਕੁ ਜ਼ਿਆਦਾ ਵਧੀਆ ਤਰੀਕੇ ਦੇ ਨਾਲ ਡਿਸਟ੍ਰੀਬਿਊਟ ਕਰਨਾ ਔਰ ਉਹ ਹਿੰਦੁਸਤਾਨ 'ਚ ਨਹੀਂ, ਸਾਰੇ ਵਰਲਡ ਦੇ ਵਿੱਚ ਜਿਹੜਾ ਹੈਗਾ ਇਹ ਉਹਦਾ ਸਲੋਗਨ ਜਿਹੜਾ ਜਾ ਰਿਹਾ।
ਸਰ, ਇੱਥੇ ਮੈਂ ਇਹ ਕਹਿਣ ਲਈ ਅਤਕਥਨੀ ਨਹੀਂ ਹੋਵੇਗੀ ਕਿ ਵਿੱਦਿਆ ਦੇ ਖੇਤਰ ਦੇ ਪਸਾਰ ਦੇ ਲਈ ਸ਼੍ਰੋਮਣੀ ਕਮੇਟੀ ਸਿਰਫ ਗੁਰਦੁਆਰਿਆਂ ਦੀ ਹੋਂਦ ਲਈ ਸਾਹਮਣੇ ਆਈ ਸੀ, ਪਰ ਜਦੋਂ ਉਹਨਾਂ ਨੇ ਦੇਖਿਆ ਕਿ ਆਪਾਂ ਗੁਰਦੁਆਰੇ ਤਾਂ ਸਾਂਭ ਲਾਂਗੇ, ਜਿਹੜੇ ਬੱਚਿਆਂ ਨੂੰ ਸਿੱਖੀ ਦੀ ਚਿਣਗ ਲਾਉਣੀ ਆ ਉਹ ਸਕੂਲਾਂ 'ਚੋਂ ਲੱਗਣੀ ਆ, ਉਹ ਕਾਲਜਾਂ 'ਚੋਂ ਲੱਗਣੀ ਆ। ਉਹਨਾਂ ਕਰਕੇ ਹੀ ਸਾਡੇ ਜਿਹੜੇ ਵੱਡੇ ਵਡੇਰੇ ਸੀਗੇ, ਉਹਨਾਂ ਨੇ ਜਿਹੜੇ ਸਕੂਲ ਕਾਲਜ ਆ ਇਹ ਖੋਲ੍ਹਣੇ ਆਰੰਭ ਕੀਤੇ ਤੇ ਅੱਜ ਦੀ ਡੇਟ 'ਚ ਸਾਰਥਕ ਵੀ ਆ। ਅਸੀਂ ਜਿਹੜੇ ਸਾਡੇ ਕੋਲ ਬੱਚੇ ਪੜ੍ਹ ਕੇ ਜਾਂਦੇ ਆ, ਉਹਨਾਂ ਨੂੰ ਅਸੀਂ ਗੁਰਮਤਿ ਗਿਆਨ ਦੇ ਨਾਲ ਜੋੜਦੇ ਆ, ਉਹਨਾਂ ਨੂੰ ਨੈਤਿਕ ਕਦਰਾਂ ਕੀਮਤਾਂ ਨਾਲ ਜੋੜਦੇ ਆ, ਜੋ ਅੱਜ ਟੁੱਟਦੀ ਜਾ ਰਹੀ ਆ। ਜਿਹੜੇ ਓਲਡ ਏਜ ਹੋਮ ਖੁੱਲ੍ਹ ਰਹੇ ਆ, ਉਹਨਾਂ ਦਾ ਕਾਰਨ ਇਹੀ ਆ ਕਿ ਅਸੀਂ ਕਮਰਸ਼ੀਅਲਾਈਜ਼ ਹੋ ਗਏ। ਇਹ ਸ਼੍ਰੋਮਣੀ ਕਮੇਟੀ ਦੇ ਵਿੱਚ ਜਿਹੜੇ ਵਿੱਦਿਅਕ ਅਦਾਰੇ ਆ, ਉਹ ਕਮਰਸ਼ੀਅਲਾਈਜ਼ ਨਹੀਂ ਹੈਗੇ।
ਸਰ, ਪਲੇ ਵੇ ਤੋਂ ਹੀ ਜਿਹੜੀ ਆ ਸਟੱਡੀ ਆਪਣੇ ਸਕੂਲ 'ਚ ਸ਼ੁਰੂ ਹੈਗੀ ਆ, ਇੰਗਲਿਸ਼ ਮੀਡੀਅਮ ਹੈ। ਕੀ ਕਹਿਣਾ ਚਾਹੋਗੇ ਕਿ ਐਡਮਿਸ਼ਨਾਂ ਚਾਲੂ ਆ, ਬੱਚੇ ਜਿਹੜੇ ਹੈਗੇ ਨੇ ਉਹ ਆ ਸਕਦੇ ਨੇ ਹੁਣੇ ਔਰ ਜਿਹੜਾ ਪਹਿਲਾ ਸੈਸ਼ਨ ਹੋਏਗਾ ਮਾਰਚ ਤੱਕ ਅਸੀਂ ਉਹਨਾਂ ਨੂੰ ਕੰਪਲੀਮੈਂਟਰੀ ਵੀ ਪੜ੍ਹਾ ਦਾਂਗੇ। ਆਪਣੇ ਬੱਚਿਆਂ ਨੂੰ ਦੇਰ ਨਾ ਕਰਨ, ਪੇਰੈਂਟਸ ਨਾ ਸੋਚਣ ਕਿ ਅਸੀਂ ਅਪ੍ਰੈਲ ਦੇ ਵਿੱਚ ਹੀ ਜਾਣਾ, ਉਹ ਹੁਣੇ ਇਸ ਸਕੂਲ ਦੇ ਨਾਲ ਅਟੈਚ ਹੋ ਕੇ ਹੁਣੇ ਆਪਣੇ ਬੱਚਿਆਂ ਨੂੰ ਐਡਮਿਸ਼ਨ ਕਰਾ ਦੇਣ ਔਰ ਅਸੀਂ ਉਹਨਾਂ ਨੂੰ ਵਿੱਦਿਆ ਦਾ ਦਾਨ ਜਿਹੜਾ ਦੇਵਾਂਗੇ। ਔਰ 2 ਮਹੀਨੇ ਜਿਹੜੇ ਹੈਗੇ ਆ ਫਰਵਰੀ ਤੇ ਮਾਰਚ ਦਾ ਜਿੰਨਾ ਚਿਰ ਪੜ੍ਹਾਈ ਚੱਲਣੀ ਹੈਗੀ ਆ, ਉਹ ਵੀ ਅਸੀਂ ਉਹਨਾਂ ਬੱਚਿਆਂ ਨੂੰ ਥੋੜ੍ਹਾ ਬੈਠਣਾ ਉੱਠਣਾ ਔਰ ਸਾਰੀਆਂ ਚੀਜ਼ਾਂ ਸਿਖਾਵਾਂਗੇ।
ਹਾਂਜੀ, ਇਹ ਅਸੀਂ ਉਪਰਾਲਾ ਕੀਤਾ ਹੈ ਜਿਹੜੀਆਂ ਅਪ੍ਰੈਲ ਤੱਕ ਕਲਾਸਿਸ ਆ, ਖਾਸ ਕਰਕੇ ਨਰਸਰੀ ਕਲਾਸ ਦੀ, ਕਿਉਂਕਿ ਜੋ ਨਰਸਰੀ ਕਲਾਸ ਅਪ੍ਰੈਲ ਚ ਆਉਂਦੀ ਆ, ਉਹ 2 ਮਹੀਨੇ ਤਾਂ ਬੱਚੇ ਘਰੋਂ ਆਉਂਦੇ ਆ, ਮਾਂ ਪਿਓ ਮਾਦਰ ਫਾਦਰ ਕੋਲੋਂ ਆਉਂਦੇ ਆ, ਉਹ ਰੋਂਦੇ ਰਹਿੰਦੇ ਆ। ਇਸ ਕਰਕੇ ਅਸੀਂ ਇਹ ਉੱਦਮ ਉਪਰਾਲਾ ਕੀਤਾ ਇਸ ਵਾਰ ਸਾਡੇ ਐਜੂਕੇਸ਼ਨ ਸਕੱਤਰ ਸਰਦਾਰ ਸੁਖਮਿੰਦਰ ਸਿੰਘ ਜੀ ਅਤੇ madam Satwant Kaur, assistant director schools, ਜਿਨ੍ਹਾਂ ਦੇ ਉੱਦਮ ਉਪਰਾਲੇ ਸਦਕਾ ਅਸੀਂ ਆਪਣੀ ਜਿਹੜੀ ਐਡਮਿਸ਼ਨਸ ਆ ਉਹ ਆਲਮੋਸਟ ਨਰਸਰੀ ਦੀ ਕੰਪਲੀਟ ਕਰ ਚੁੱਕੇ ਆ। ਸਾਡੇ 30 ਬੱਚੇ ਹੋ ਚੁੱਕੇ ਆ ਨਰਸਰੀ ਦੇ, ਸਾਡੇ ਕੋਲ ਸਿਰਫ 10 ਹੀ ਸੀਟਾਂ ਵੇਕੈਂਟ ਆ ਤੇ ਅਸੀਂ ਉਹਨਾਂ ਨੂੰ ਪਹਿਲਾਂ ਹੀ ਬੁਲਾ ਰਹੇ ਸਕੂਲ ਦੇ ਵਿੱਚ ਫ੍ਰੀ ਆਫ ਕਾਸਟ, ਤਾਂ ਜੋ ਉਹ ਬੈਠਣਾ ਸਿੱਖ ਸਕਣ। ਜਦੋਂ ਨਵਾਂ ਸੈਸ਼ਨ ਸ਼ੁਰੂ ਹੋਵੇ, ਉਹਨਾਂ ਨੂੰ ਕਿਤਾਬਾਂ ਦੇ ਰੂਬਰੂ ਕਰਾਈਏ, ਉਹਨਾਂ ਦਾ ਟਾਈਮ ਨਾ ਵੇਸਟ ਹੋਵੇ, ਉਹਨਾਂ ਦੀ ਨੀਂਹ ਸ਼ੁਰੂ ਤੋਂ ਹੀ ਚੰਗੀ ਤਰ੍ਹਾਂ ਬੰਨ੍ਹੀ ਜਾ ਸਕੇ।
ਸਰ, ਬਹੁਤ ਬਹੁਤ ਤੁਹਾਡਾ ਧੰਨਵਾਦ। ਅਸੀਂ ਅੱਜ ਇਸ ਬੜੇ ਵਡਭਾਗੀ ਹਾਂ ਕਿ ਅਸੀਂ ਪਰਿਵਾਰ ਵਿਛੋੜਾ ਸਕੂਲ ਦੇ ਵਿੱਚ ਕਵਰ ਕਰਨ ਦੇ ਲਈ ਆਏ ਔਰ ਸਾਨੂੰ ਇਹ ਟੈਲੈਂਟਡ ਔਰ ਬਹੁਤ ਹੀ ਪਿਆਰੇ ਪ੍ਰਿੰਸੀਪਲ ਸਾਹਿਬ, ਜਿੱਦਾਂ ਤੁਸੀਂ ਪੇਰੈਂਟ ਮੀਟ ਕਰਦੇ ਹੋ, ਅਸੀਂ ਅੱਜ ਦੇਖਿਆ ਕਿ ਤੁਸੀਂ ਪੇਰੈਂਟਸ ਨੂੰ ਕਾਉਂਸਲ ਕਰ ਰਹੇ ਸੀਗੇ। ਤੁਸੀਂ ਪੇਰੈਂਟ ਮੀਟ ਇਕੱਲੇ ਬੱਚਿਆਂ ਨਾਲ ਹੀ ਨਹੀਂ, ਪੇਰੈਂਟਸ ਨਾਲ ਕਾਉਂਸਲ ਕਰਦੇ ਹੋ, ਉਹਨਾਂ ਨੂੰ ਗਾਈਡ ਕਰਦੇ ਹੋ ਕਿ ਆਪਣੇ ਬੱਚਿਆਂ ਨੂੰ ਕਿੱਦਾਂ ਤੁਸੀਂ ਰੱਖਣਾ, ਕਿੱਦਾਂ ਉਹਨਾਂ ਦੇ ਨਾਲ ਵਿਚਰਨਾ ਹੈਗਾ। ਔਰ ਇਹ ਵੀ ਸਾਨੂੰ ਗੱਲ ਬਹੁਤ ਵਧੀਆ ਲੱਗੀ। ਤੁਹਾਡਾ ਸਾਨੂੰ ਸਮਾਂ ਦੇਣ ਲਈ ਬਹੁਤ ਬਹੁਤ ਧੰਨਵਾਦ।